ਪ੍ਰੋਫੈਸਰ ਖੁਦਕੁਸ਼ੀ ਕਰ ਰਹੇ ਨੇ, ਮੰਤਰੀ ਆਪਣੇ ਘਰ ਭਰ ਰਹੇ ਨੇ, ਆਮ ਬੰਦਾ ਖਾਸ ਹੋ ਰਿਹਾ। ਬੱਲੇ ਬੱਲੇ ਬੱਲੇ, ਕਿੰਨਾ ਵਿਕਾਸ ਹੋ ਰਿਹਾ। ਬੱਲੇ ਬੱਲੇ ਬੱਲੇ, ਕਿੰਨਾ ਵਿਕਾਸ ਹੋ ਰਿਹਾ। ਜੇ ਵਿਕਾਸ ਦੀ ਗੱਲ ਸੁਣ ਕੇ ਤੁਹਾਨੂੰ ਕਿਤੇ ਲੱਗੇ ਵੀ ਹਾਂ ਵਾਕਈ ਵਿਕਾਸ ਹੋ ਰਿਹਾ, ਤਾੜੀਆਂ ਤੂੜੀਆਂ ਮਾਰ ਦਿਓ, ਕੋਈ ਗੱਲ ਨਹੀਂ, ਠੀਕ ਹੈ ਨਾ, ਜੇ ਵਧੀਆ ਲੱਗੇ। ਅੱਤ ਕਰਜ਼ਈ ਕਿਸਾਨੀ ਹੋ ਰਹੀ ਹੈ, ਉਪਜਾਊ ਜ਼ਮੀਨ ਬਗਾਨੀ ਹੋ ਰਹੀ ਹੈ, ਘਰ ਘਰ ਚੋਂ ਪ੍ਰਵਾਸ ਹੋ ਰਿਹਾ। ਉਹ ਬੱਲੇ ਬੱਲੇ ਬੱਲੇ, ਕਿੰਨਾ ਵਿਕਾਸ ਹੋ ਰਿਹਾ। ਬੱਲੇ ਬੱਲੇ ਬੱਲੇ। ਕਹਿੰਦਾ ਮਜ਼ਦੂਰ ਦੀ ਹਾਲਤ ਮਾੜੀ ਹੋ ਰਹੀ ਹੈ, 12 ਘੰਟੇ ਦੀ ਦਿਹਾੜੀ ਹੋ ਰਹੀ ਹੈ, ਹਰ ਕਿਰਤੀ ਉਦਾਸ ਹੋ ਰਿਹਾ। ਬੱਲੇ ਬੱਲੇ ਬੱਲੇ, ਕਿੰਨਾ ਵਿਕਾਸ ਹੋ ਰਿਹਾ। ਬੱਲੇ ਬੱਲੇ ਬੱਲੇ। ਟੀਚਰ ਮੁੜ ਮੁੜ ਕੱਚੇ ਹੋ ਰਹੇ ਨੇ, ਡਬਲ ਮਾਈਂਡਡ ਬੱਚੇ ਹੋ ਰਹੇ ਨੇ, ਸਿਲੇਬਸ ਚੋਂ ਗਾਇਬ ਇਤਿਹਾਸ ਹੋ ਰਿਹਾ। ਬੱਲੇ ਬੱਲੇ ਬੱਲੇ, ਕਿੰਨਾ ਵਿਕਾਸ ਹੋ ਰਿਹਾ। ਬੱਲੇ ਬੱਲੇ ਬੱਲੇ। ਖੇਤਾਂ ਦੇ ਪੁੱਤ ਮਰਵਾਏ ਜਾ ਰਹੇ ਨੇ, ਗੁਰਦੁਆਰੇ ਮਸਜਿਦਾਂ ਢਾਏ ਜਾ ਰਹੇ ਨੇ, ਪ੍ਰਚਲਿਤ ਅੰਧ ਵਿਸ਼ਵਾਸ ਹੋ ਰਿਹਾ। ਓਏ ਬੱਲੇ ਬੱਲੇ ਬੱਲੇ, ਕਿੰਨਾ ਵਿਕਾਸ ਹੋ ਰਿਹਾ। ਬੱਲੇ ਬੱਲੇ ਬੱਲੇ, ਕਿੰਨਾ ਵਿਕਾਸ ਹੋ ਰਿਹਾ। ਲੋਕ ਵਿਚਾਰੇ ਲੁੱਟੇ ਜਾ ਰਹੇ ਨੇ, ਧੀਆਂ ਤੇ ਪੁੱਤ ਕੁੱਟੇ ਜਾ ਰਹੇ ਨੇ, ਬੇਗਾਨਗੀ ਦਾ ਅਹਿਸਾਸ ਹੋ ਰਿਹਾ। ਬੱਲੇ ਬੱਲੇ ਬੱਲੇ, ਕਿੰਨਾ ਵਿਕਾਸ ਹੋ ਰਿਹਾ। ਬੱਲੇ ਬੱਲੇ ਬੱਲੇ। ਗ੍ਰਾਂਟਾਂ 'ਚ ਘਾਲਾ ਮਾਲਾ ਹੋ ਰਿਹਾ, ਚੌਂਕੀਦਾਰ ਸੁਖਾਲਾ ਹੋ ਰਿਹਾ, ਬੇਰੁਜ਼ਗਾਰ ਹਰਾਸ ਹੋ ਰਿਹਾ। ਉਹ ਬੱਲੇ ਬੱਲੇ ਬੱਲੇ, ਕਿੰਨਾ ਵਿਕਾਸ ਹੋ ਰਿਹਾ। ਬੱਲੇ ਬੱਲੇ ਬੱਲੇ। ਸਤਲੁਜ ਰਾਵੀ ਸੁੱਕੀ ਜਾ ਰਿਹਾ, ਪੀਣ ਲਈ ਪਾਣੀ ਮੁੱਕੀ ਜਾ ਰਿਹਾ, ਗੰਧਲਾ ਨਿਤ ਬਿਆਸ ਹੋ ਰਿਹਾ। ਬੱਲੇ ਬੱਲੇ ਬੱਲੇ, ਉਹ ਕਿੰਨਾ ਵਿਕਾਸ ਹੋ ਰਿਹਾ। ਬੱਲੇ ਬੱਲੇ ਬੱਲੇ, ਕਿੰਨਾ ਵਿਕਾਸ ਹੋ ਰਿਹਾ। ਸਕੂਲਾਂ 'ਚ ਪੂਰੇ ਮਾਸਟਰ ਹੈ ਨਹੀਂ, ਹਸਪਤਾਲਾਂ ਵਿੱਚ ਡਾਕਟਰ ਹੈ ਨਹੀਂ, ਮਰੀਜ਼ਾਂ ਦਾ ਬੰਦ ਸਵਾਸ ਹੋ ਰਿਹਾ। ਬੱਲੇ ਬੱਲੇ ਬੱਲੇ, ਉਹ ਕਿੰਨਾ ਵਿਕਾਸ ਹੋ ਰਿਹਾ। ਬੱਲੇ ਬੱਲੇ ਬੱਲੇ, ਕਿੰਨਾ ਵਿਕਾਸ ਹੋ ਰਿਹਾ। ਪੜ੍ਹਾਈ ਲਈ ਲਾਜ਼ਮੀ ਵੈਨ ਹੋ ਰਹੀ ਹੈ, ਆਪਣੀ ਬੋਲੀ ਬੈਨ ਹੋ ਰਹੀ ਹੈ, ਪੜ੍ਹਾਈ ਦਾ ਸੱਤਿਆਨਾਸ਼ ਹੋ ਰਿਹਾ। ਬੱਲੇ ਬੱਲੇ ਬੱਲੇ, ਕਿੰਨਾ ਵਿਕਾਸ ਹੋ ਰਿਹਾ। ਬੱਲੇ ਬੱਲੇ ਬੱਲੇ। ਸਕੂਲਾਂ ਦੀ ਮਸ਼ਹੂਰੀ ਹੋ ਰਹੀ ਹੈ, ਨਕਲ ਬਹੁਤ ਜ਼ਰੂਰੀ ਹੋ ਰਹੀ ਹੈ, ਬੱਚਾ ਬਿਨ ਪੜ੍ਹੇ ਪਾਸ ਹੋ ਰਿਹਾ। ਬੱਲੇ ਬੱਲੇ ਬੱਲੇ, ਕਿੰਨਾ ਵਿਕਾਸ ਹੋ ਰਿਹਾ। ਬੱਲੇ ਬੱਲੇ ਬੱਲੇ, ਕਿੰਨਾ ਵਿਕਾਸ ਹੋ ਰਿਹਾ। ਨਾ ਲਾਗੂ ਪੁਰਾਣੀ ਪੈਨਸ਼ਨ ਹੋ ਰਹੀ ਹੈ, ਮੁਲਾਜ਼ਮਾਂ ਨੂੰ ਟੈਨਸ਼ਨ ਹੋ ਰਹੀ ਹੈ, ਵਿਚਲਾ ਰਸਤਾ ਤਲਾਸ਼ ਹੋ ਰਿਹਾ ਯੂਪੀਐਸ ਵਾਲਾ। ਬੱਲੇ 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 ਬੱਲੇ। ਬੈਂਡ ਵਾਜੇ ਵਜਾਏ ਜਾ ਰਹੇ ਨੇ, ਲੀਡਰ ਧੜਾ ਧੜ ਵਿਆਹੇ ਜਾ ਰਹੇ ਨੇ, ਮੁਹੱਬਤ ਦਾ ਅਹਿਸਾਸ ਹੋ ਰਿਹਾ। ਬੱਲੇ ਬੱਲੇ ਬੱਲੇ, ਕਿੰਨਾ ਵਿਕਾਸ ਹੋ ਰਿਹਾ। ਬੱਲੇ ਬੱਲੇ ਬੱਲੇ, ਕਿੰਨਾ ਵਿਕਾਸ ਹੋ ਰਿਹਾ। ਬਾਬੇ ਘਰ ਪ੍ਰਚਾਰ ਰਹੇ ਨੇ, ਘੜ ਘੜ ਗੱਪਾਂ ਮਾਰ ਰਹੇ ਨੇ, ਵਧੀਆ ਟਾਈਮ ਪਾਸ ਹੋ ਰਿਹਾ। ਬੱਲੇ ਬੱਲੇ ਬੱਲੇ, ਕਿੰਨਾ।